ਉਸ ਤੋਂ ਬਾਅਦ ਇਹਨਾਂ ਨੇ ਹੁਣ ਉਹ ਜਿਹੜਾ 50 ਮਿਲੀਅਨ ਦਾ ਪ੍ਰੋਫਿਟ ਹੋ ਗਿਆ ਅਗਲੇ ਦੀ, ਤੇ ਵਧੀਆ ਗੱਲ ਬਣ ਗਈ ਨਾ। ਇਦਾਂ ਦੇ ਲੋਕ ਤਾਂ ਚਾਹੀਦੇ ਆ, ਗੌਰਮੈਂਟਾਂ ਵੀ ਚਾਹੀਦੀਆਂ ਜਿਹੜਾ ਯਾਰ 2 ਮਹੀਨੇ ਅਗਲਾ ਟੇਕ ਓਵਰ ਕੀਤਾ, 2 ਮਹੀਨਿਆਂ ਬਾਅਦ ਲੋਕਾਂ ਰੌਲਾ ਪਾਇਆ, ਨਾਲ ਹੀ ਕਹਿਤਾ ਕਿ ਬਈ ਉਹ ਲੋਕ ਬਹੁਤ ਦੁਖੀ ਆ, ਉਹਨੂੰ ਵਾਪਸ ਲੈ ਲਓ ਬਈ, ਵਾਪਸ ਲੈ ਲਓ ਉਹਨੂੰ, ਵਾਪਸ ਲੈ ਲਓ। ਚੱਲ ਬਈ ਉਹਨੂੰ ਚੁੱਕ ਕੇ 50 ਮਿਲੀਅਨ ਦਿੱਤਾ ਹੋਰ। ਉਹ ਅਗਲਾ ਕਹਿੰਦਾ ਕਿੰਨੇ? ਕਹਿੰਦਾ 100 ਮਿਲੀਅਨ ਵੇਚਣੀ ਆ। ਉਹ ਕਹਿੰਦਾ ਮੇਰਾ ਇੰਨਾ ਹੋ ਗਿਆ, ਆਹ ਹੋ ਗਿਆ, 100 ਮਿਲੀਅਨ ਦਾ ਚੁੱਪ ਕਰਕੇ ਚਲੋ ਜੀ ਲੈ ਲਿਆ। ਮੇਰਾ ਕਿਸੇ ਨੂੰ ਕੋਈ ਵੀ ਟਾਰਗੇਟ ਨਹੀਂ, ਮੈਂ ਸਿਰਫ ਆਪਣੇ ਦਿਲ ਦੀ ਗੱਲ ਕਰਦਾ, ਜੇ ਕਿਸੇ ਨੂੰ ਚੰਗੀ ਲੱਗੇ ਤਾਂ ਵਧੀਆ। ਪਰ ਮੇਰਾ ਕਹਿਣਾ ਵਾ ਕਿ ਗਰੀਬਾਂ ਦਾ ਪੈਸਾ, ਲੋਕਾਂ ਦਾ, ਮਿਡਲ ਕਲਾਸ ਦਾ ਪੈਸਾ ਉਹ ਬਰਬਾਦ ਹੁੰਦਾ, ਕਿਤੇ ਵੀ ਹੋਵੇ, ਇੰਡੀਆ ਵੀ ਹੋਵੇ, ਕਿਤੇ ਵੀ ਹੋਵੇ, ਅਮਰੀਕਾ ਹੋਵੇ, ਕੈਨੇਡਾ ਹੋਵੇ, ਸਾਰਾ ਇੰਡੀਆ ਦਾ ਪੈਸਾ ਜਿਹੜਾ ਵਾ ਉਹ ਵੀ ਬਰਬਾਦ ਹੁੰਦਾ ਵਾ, ਜਿਹੜਾ ਇੱਥੇ ਉਹ ਵੀ ਇੱਦਾਂ ਹੀ ਬਰਬਾਦ ਹੁੰਦਾ। ਕਿਉਂਕਿ ਜੇ ਹੁਣ ਇਹ 50 ਮਿਲੀਅਨ ਪੱਲਿਓਂ ਦੇਣਾ ਹੁੰਦਾ ਤੇ ਦੇ ਦਿੰਦੇ ਐਕਸਟਰਾ, ਤੇ ਉਦੋਂ ਹਿਸਾਬ ਕਿਤਾਬ ਪੂਰਾ ਹੁੰਦਾ, ਡਾਲਰ ਡਾਲਰ ਦਾ ਹਿਸਾਬ ਕਿਤਾਬ ਪੂਰਾ ਹੁੰਦਾ ਵਾ ਕਿ ਭਾਈ ਇੰਨੇ ਪੈਸੇ ਏਦਾਂ, ਇੰਨੇ ਇੱਥੇ ਲੱਗ ਗਏ, ਇੱਥੇ ਲੱਗ ਗਏ, ਇੰਨੇ ਇੱਥੇ ਲੱਗ ਗਏ ਤੇ ਤੁਹਾਡਾ 5000 ਉੱਪਰ ਬਣਿਆ। Don't care. ਕਿਉਂਕਿ ਜਿਹੜੇ ਤੁਰੇ ਫਿਰਦੇ ਆ, ਘਰ ਲੈਣੇ ਆ, ਜਿਨ੍ਹਾਂ ਨੇ ਆਹ ਕੰਮ ਕਰਕੇ ਟੈਕਸ ਕਟਾਉਣਾ, ਇਹਨਾਂ ਦਾ ਹੀ ਆ। ਪ੍ਰਾਈਵੇਟ ਕਰਨ ਚ ਗੌਰਮੈਂਟ ਨੂੰ ਤਾਂ ਫਾਇਦਾ, ਇੱਕ ਤਾਂ ਟੈਨਸ਼ਨ ਹੈ ਨਹੀਂ। ਬਾਕੀ ਪ੍ਰਾਈਵੇਟ ਬਾਅਦ ਚ ਇਹਨਾਂ ਨੇ ਇੱਕ ਗੱਲ ਹੋਰ ਮੈਂ ਥਿੰਕ ਕਰ ਰਿਹਾ ਕਿ ਆਉਂਦੇ ਟਾਈਮ ਦੇ ਵਿੱਚ ਇਹਨਾਂ ਨੇ ਹੈਲਥ ਕਾਰਡ ਵੀ ਬੰਦ ਕਰ ਦੇਣਾ। ਇਹਨਾਂ ਕੋਲ ਪ੍ਰਾਈਵੇਟ ਇੰਸ਼ੋਰੈਂਸ ਲੈ ਲਓ ਬਾਈ। ਪ੍ਰਾਈਵੇਟ ਇੰਸ਼ੋਰੈਂਸਾਂ ਬ੍ਰਦਰ ਕਦੀ ਵੀ ਤੁਹਾਨੂੰ ਵਾਰਾਂ ਨਹੀਂ ਖਾਣੀਆਂ। ਉਹਦਾ ਕਾਰਨ ਆ, ਪਿੱਛੇ ਜਿਹੇ ਗੜੇ ਪਏ ਆ, ਗੜੇ ਪੈ ਗਏ, ਹੁਣ ਅਗਲੇ ਨੇ ਆਪਣੀ ਮਰਜ਼ੀ ਨੇ ਚੁੱਕਤੀਆਂ। ਹੁਣ ਜਿਹੜੀ ਮੇਰੀ ਇੰਸ਼ੋਰੈਂਸ 2000 ਸੀ ਸਾਲ ਦੀ, ਚੁੱਕ ਕੇ ਅਗਲੇ ਨੇ 18,000 ਤੇ ਮਾਰੀ ਬਾਈ, ਦੋ ਵਾਰ ਕਲੇਮ ਹੋ ਗਿਆ। ਰੈੱਡ ਸਟੋਨ ਦੇ ਵਿੱਚ 18-18 ਹਜ਼ਾਰ ਡਾਲਰ ਦਾ ਅਗਲੇ ਨੇ ਐਸਟੀਮੇਟ ਦਿੱਤਾ ਕਿ 18,000 ਦਾ ਚੁੱਕੋ ਬਾਈ। ਹੁਣ 18,000 ਬੰਦਾ ਕਿੱਥੋਂ ਭਰ ਦੂ ਯਾਰ? ਇੱਕ ਆਮ ਬੰਦਾ 2000 ਕਮਾਉਣ ਵਾਲਾ 18,000 ਕਿੱਥੋਂ ਭਰ ਦੂ? ਠੀਕ ਹੈ ਨਾ? ਹੁਣ ਉਹਦੇ ਵਿੱਚ ਇਹ ਨਹੀਂ ਕਿ ਇੱਕ ਦੀ ਵਧਾਈ ਆ, ਪੋਸਟਲ ਕੋਡ ਦੇ ਹਿਸਾਬ ਨਾਲ ਜਿਹੜਾ ਵੀ ਪੋਸਟ ਆਫਿਸ ਦੇ ਕੋਡ ਜਿਹੜਾ ਹੁੰਦਾ ਵਾ, ਉਹਦੇ ਹਿਸਾਬ ਨਾਲ ਸਾਰੀਆਂ ਦੀ ਚੁੱਕਤੀਆਂ। ਉਹਨਾਂ ਕਹੇ ਕੈਲਗਰੀ ਦੇ ਵਿੱਚ ਗੜੇ ਹੁੰਦੇ ਆ, ਹੇਲ ਡੈਮੇਜ ਹੁੰਦਾ ਵਾ, ਤੇ ਇਸ ਕਰਕੇ ਜਿਹੜੀ ਇੰਸ਼ੋਰੈਂਸ ਆ ਅਸੀਂ ਵਧਾ ਰਹੇ ਆ, ਕਿਉਂਕਿ ਪੱਲਿਓਂ ਤਾਂ ਇੰਸ਼ੋਰੈਂਸ ਨੇ ਦੇਣਾ ਨਹੀਂ।
ਇੰਸ਼ੋਰੈਂਸ ਨੇ ਵੀ ਤੁਹਾਤੋਂ ਹੀ ਕਮਾ ਕੇ ਦੇਣਾ, ਤੇ ਉਹਨਾਂ ਨੇ ਵਧਾਤੀਆਂ ਜੀ। ਆ ਗੌਰਮੈਂਟ ਕਹਿੰਦੀ ਅਸੀਂ ਕਰ ਰਹੇ ਹਾਂ, ਕੀ ਕਰ ਰਹੇ? ਕੁਛ ਵੀ ਨਹੀਂ ਕਰ ਰਹੇ, ਨਜ਼ਾਰੇ ਲੈ ਰਹੇ ਆ। ਕਈ ਤਾਂ ਬੰਦੇ ਮੈਂ ਦੇਖੇ ਆ, ਉਹ ਪੀਜ਼ਾ ਕਿਸੇ ਨੇ ਖੋਲ੍ਹਤਾ, ਉਹਦੀ ਮਸ਼ਹੂਰੀ ਤੇ ਜਾ ਕੇ ਰੀਬਨ ਕੱਟੀ ਜਾਂਦੇ ਆ, ਕਿਉਂਕਿ ਹੋਰ ਤਾਂ ਕਦੇ ਰੀਬਨ ਕੱਟਣਾ ਨਹੀਂ। ਕਿਸੇ ਨੇ ਇੱਥੇ ਰੈਸਟੋਰੈਂਟ ਖੋਲ੍ਹਤਾ, ਉਹਨੂੰ ਸੱਦ ਲਿਆ, ਉਹਦੇ ਜਾ ਕੇ ਰੀਬਨ ਕੱਟੀ ਜਾਂਦੇ ਆ। ਯਾਰ ਕਮਾਲ ਦੀ ਗੱਲ ਆ। ਹਾਂ, ਤੁਹਾਨੂੰ ਬਣਾਇਆ ਕਿਹਦੇ ਵਾਸਤੇ? ਲੋਕਾਂ ਦੀਆਂ ਪ੍ਰੋਬਲਮਾਂ ਸੋਲਵ ਕਰਨ ਵਾਸਤੇ, ਠੀਕ ਹੈ ਨਾ? ਤੇ ਲੋਕਾਂ ਦੀਆਂ ਪ੍ਰੋਬਲਮਾਂ ਸੋਲਵ ਕਰੋ। ਤੁਸੀਂ ਪੀਜ਼ੇ ਰੀਬਨਾਂ ਕੱਟਣੇ ਸੀ ਤੇ ਉੱਦਾਂ ਹੀ ਕੱਟੀ ਚੱਲੋ। ਕਾਫੀ ਕੁਝ ਮਿਕਸ ਹੋਇਆ ਪਿਆ ਕੈਨੇਡਾ ਦਾ ਤਾਂ ਹੁਣ ਨਾ। ਆਉਣ ਵਾਲੇ ਟਾਈਮ 'ਚ ਵੀਰੋ ਨਾ ਤੁਹਾਤੋਂ ਘਰ ਲੈ ਹੋਣੇ ਆ, ਚਾਹੇ ਫ੍ਰੀ ਘਰ ਦੇ ਦੇਣ ਤੁਹਾਨੂੰ, ਘਰ ਅਫੋਰਡ ਹੀ ਨਹੀਂ ਹੋਣੇ। ਤੇ ਹੁਣ ਕਈ ਬੰਦੇ ਕਹਿੰਦੇ ਰੈਂਟ ਸਸਤਾ, ਰੈਂਟ ਤੇ ਵੀ ਨਹੀਂ ਰਹਿ ਹੋਣਾ। ਜਦੋਂ ਵੱਡੀਆਂ ਕੰਪਨੀਆਂ ਕੋਲ ਘਰ ਆ ਗਏ, ਜਿਹੜਾ ਆਪਣਾ 1500 ਨੂੰ ਬੇਸਮੈਂਟ ਆ, ਅਗਲੇ ਦੀ ਮਰਜ਼ੀ, 1500 ਨੂੰ ਲੈਣੀ ਲਵੋ, ਨਹੀਂ ਨਾ ਸਹੀ, 1700 ਨੂੰ ਲੈਣੀ ਲਵੋ, ਨਹੀਂ ਨਾ ਸਹੀ, ਅਗਲੇ ਦੇ ਠੀਕ ਹੈ ਨਾ, ਅਗਲੇ ਦੀ ਮਰਜ਼ੀ ਆ। ਹੁਣ ਅਗਲਾ ਕਹਿੰਦਾ ਘਰ ਬਣੀ ਜਾਂਦੇ, ਰੈਂਟ ਤੇ ਰਵਾਂਗੇ, ਸਾਨੂੰ ਸਸਤਾ। ਸਸਤਾ ਕੁਛ ਵੀ ਨਹੀਂ। ਘਰ ਆਮ ਬੰਦਾ ਲਊਗਾ, ਉਹ ਘੱਟ ਕਰ ਸਕਦਾ ਕਿਉਂਕਿ ਉਹਦੀ ਪੇਮੈਂਟ ਨਿਕਲਣੀ। ਅਗਲਾ ਕਹਿੰਦਾ ਚੱਲ ਥੋੜ੍ਹਾ ਜਿਹਾ 500 ਨਹੀਂ 700 ਆਊਗਾ, ਸਾਨੂੰ ਪੇਮੈਂਟ ਨਿਕਲੂਗੀ, ਠੀਕ ਹੈ ਨਾ? ਉਹ ਤੋਂ ਘਰ ਨਹੀਂ ਲਿਆ ਹੋਣਾ। ਘਰ ਨਹੀਂ ਲੈਣਾ ਤੇ ਰੈਂਟ ਤੇ ਰਹੂਗਾ। ਰੈਂਟ ਤੇ ਰਹੂਗਾ ਤਾਂ ਵੱਡੀਆਂ ਕੰਪਨੀਆਂ ਕੋਲ ਜਿਹਨਾਂ ਤੋਂ ਹੈਗੇ ਆ, ਉਹਨਾਂ ਤਾਂ ਘਟਾਉਣਾ ਹੀ ਨਹੀਂ। ਉਹਨਾਂ ਨੂੰ ਕੀ ਲੋੜ ਆ ਘਟਾਉਣ ਦੀ ਪੈਸੇ ਬਈ? ਕਿੱਥੇ ਕਿੱਥੇ ਮੈਂ ਇੱਕ ਸੁਣਦਾ ਸੀ, ਉੱਥੇ ਸਾਰੇ ਰੈਂਟ ਹੀ ਆ, ਓਨ ਕਰਦੇ ਹੀ ਨਹੀਂ, ਸਾਰੇ ਰੈਂਟ ਤੇ ਹੀ ਰਹਿੰਦੇ ਆ। ਤੇ ਰੈਂਟ ਤੇ ਮਾਰਕੀਟ, ਜਿਹੜੇ ਵੱਡੇ ਆ ਬਿਜ਼ਨਸਮੈਨ ਆ, ਉਹ ਤਾਂ ਆਪਣੇ ਬਿਜ਼ਨਸਮੈਨ ਹੀ ਦੇਖਣਾ। ਉਹਨਾਂ ਤੋਂ ਉਸ ਹਿਸਾਬ ਨਾਲ ਰੈਂਟ ਬੰਨ੍ਹਤਾ ਵੀ $1700 ਤਾਂ ਹਰੇਕ ਨੇ 1700 ਹੀ ਲੈਣਾ। ਤੇ ਜੇ ਹੁਣ ਇੱਥੇ ਮੈਨੂੰ ਕਈ ਸੋਚਣਗੇ, ਲੈ ਐਵੇਂ ਮਰੀ ਜਾਂਦਾ ਯਾਰ, ਏਦਾਂ ਕਿੱਦਾਂ ਨਹੀਂ ਜੋ ਖਾਲੀ ਪਈਆਂ। ਉਹ ਬਾਈ ਖਾਲੀ ਪਈਆਂ ਦਾ ਖਰਚੇ ਤਾਂ ਵਧਣੇ ਆ ਨਾ ਪ੍ਰਾਪਰਟੀ ਦੇ, ਆਪਣੇ ਪੱਲਿਓਂ ਥੋੜ੍ਹਾ ਅਗਲੇ ਨੇ ਦੇਣਾ। ਤੇ ਆਉਂਦੇ 2 ਸਾਲਾਂ ਤੇ ਇਮੀਗ੍ਰੇਸ਼ਨ ਵੀ ਖੁੱਲ੍ਹ ਜਾਣੀ ਆ, ਗੱਲ ਚੇਤਾ ਰੱਖਿਓ, ਕਿਉਂਕਿ ਜਿਸ ਹਿਸਾਬ ਨਾਲ ਘਰ ਬਣਦੇ ਆ, ਸਾਰਾ ਕੁਝ ਹੋ ਰਿਹਾ ਵਾ, ਇਮੀਗ੍ਰੇਸ਼ਨ ਗੌਰਮੈਂਟ ਤੋਂ ਪੈਸਾ ਕਿੱਥੋਂ ਆਉਣਾ? ਬਿਜ਼ਨਸ ਇੱਥੇ ਹੈ ਨਹੀਂ ਕੈਨੇਡਾ ਦੇ ਵਿੱਚ, ਮੈਂ ਤਾਂ ਕਦੇ ਦੱਸਿਆ ਨਹੀਂ। ਬਿਜ਼ਨਸ ਸਾਰੇ ਬੰਦ ਹੋਈ ਜਾਂਦੇ, ਟੈਕਨੋਲੋਜੀ ਆਈ ਜਾਂਦੀ ਹੈ। ਇੱਥੇ ਦੇ ਜਵਾਕਾਂ ਨੂੰ ਕੰਮ ਨਹੀਂ ਮਿਲ ਰਿਹਾ। ਇੱਥੇ ਕਈ ਬੰਦੇ ਮਿਲਦੇ ਆ ਸਟੋਰਾਂ ਦੇਖਿਆ, ਉਹ ਦੱਸਦੇ, ਕਹਿੰਦੇ ਮੇਰੇ ਭਰਾ ਨੂੰ, ਭੈਣ ਨੂੰ 2-2 ਸਾਲ ਕੰਮ ਨਹੀਂ ਮਿਲ ਰਿਹਾ। ਪੜ੍ਹੇ ਲਿਖੇ ਆ, ਅਮਰੀਕਾ ਦੇ ਵਿੱਚ ਗਏ ਸੀ, ਉੱਥੇ ਡਾਕਟਰੀ ਦਾ ਕਰਦੇ ਕੋਰਸ, ਉੱਥੋਂ ਉਹਨਾਂ ਨੇ ਕਹਤਾ ਕੱਢ ਦੋ, ਇਸ ਕਰਕੇ ਆ ਗਏ ਇੱਥੇ। ਹੁਣ ਇੱਥੇ ਕੰਮ ਨਹੀਂ ਮਿਲ ਰਿਹਾ ਪੜ੍ਹੇ ਲਿਖੇ ਲੋਕਾਂ ਨੂੰ। ਇੱਥੇ ਕਹਿੰਦੇ ਪੜ੍ਹਾਈ ਦੇ, ਪੜ੍ਹੇ ਲਿਖੇ ਸਟੂਡੈਂਟਾਂ ਦੀ ਲੋੜ ਆ।
ਇੱਥੇ ਸਟੂਡੈਂਟਾਂ ਦੀ ਲੋੜ ਨਹੀਂ, ਇੱਥੇ ਉਹ ਬੰਦੇ ਦੀ ਲੋੜ ਆ ਜਿਹੜੇ ਕੰਮ ਕਰਦੇ ਆ। ਜੇ ਹੁਣ ਮੈਂ ਹੋਰ ਕੁਛ ਕਿਹਾ, ਤੁਸੀਂ ਫਿਰ ਗੁੱਸਾ ਕਰ ਦੇਣਾ ਕਿ ਜਿਹੜੇ ਬੰਦੇ ਇੱਥੇ ਕੰਮ ਕਰਨ ਪਸ਼ੂਆਂ ਵਾਂਗ, ਉਹਨਾਂ ਦੀ ਲੋੜ ਆ। ਉਹ ਵੀ ਹੁਣ ਆਉਣ ਵਾਲੇ ਟਾਈਮ 'ਚ ਖਤਮ ਹੋਈ ਜਾਂਦਾ, ਕਿਉਂਕਿ AI ਆਈ ਜਾਂਦੀ ਆ। ਕਈ ਕੰਪਨੀਆਂ ਵਾ ਜਿਹੜੀਆਂ ਹੁਣ ਇਹਨਾਂ ਨੇ ਬਾਹਰਲੇ ਕੰਟਰੀਆਂ ਦੇ ਵਿੱਚ ਸਰਵਿਸ ਰੱਖੀ, ਉਹ ਸੁਣਦੇ ਨਹੀਂ ਤੁਹਾਡੀ, 2-2 ਘੰਟੇ ਬੈਠੇ ਰਹੋ, ਫੋਨ ਕੱਟ ਦਿੰਦੇ ਆ। ਰੈਵਨਿਊ ਕੈਨੇਡਾ ਦਾ ਬੁਰਾ ਹਾਲ ਆ। ਤੁਸੀਂ ਕਾਲ ਲਾ ਲਓ, ਘਰ ਬੈਠੇ ਆ, ਅਗਲਾ ਆਪਣਾ ਕੰਮ ਕਰੀ ਜਾਂਦਾ ਘਰ ਦਾ, ਚੁੱਕ ਲਿਆ, ਹੋਲਡ ਤੇ ਪਾਤਾ, ਅਗਲੇ ਨੂੰ ਹੁੰਦਾ ਕਿ ਹੋਲਡ ਤੇ ਦੂਜੇ ਬੰਦੇ ਨੂੰ ਲੱਗਾ, ਬਾਅਦ ਚ ਕੱਟ ਦੇਣਾ ਅੱਧੇ ਘੰਟੇ ਬਾਅਦ, ਫੇਰ ਅੱਧਾ ਘੰਟੇ ਤੇ ਬੈਠੇ ਰਹੋ, ਫੇਰ ਤੁਹਾਡੀ ਗੱਲ ਨਹੀਂ ਸੁਣਨੀ। ਇਹ ਤਾਂ ਆਪ ਹੀ ਕਹਿ ਗਏ ਨਾ ਆ ਕੇ, ਸੁਣ ਲਓ ਤੁਸੀਂ ਖਬਰਾਂ, ਸਹੀ ਗੱਲ ਦਾ ਸੁਣੋ। ਜੇ ਕਿਸੇ ਤੋਂ ਡਾਲਰ ਲੈਣਾ ਤਾਂ ਉਹਨੂੰ ਚਿੱਠੀਆਂ ਪਾ ਪਾ ਮਾਰ ਦਿੰਦੇ ਆ ਕਿ ਬਾਈ ਤੇਰਾ ਡਾਲਰ ਬਣਦਾ, ਕਿ ਜਦ ਕਿ 50 ਸੈਂਟ ਦਾ ਖਰਾਬ ਕਰਦੇ ਉੱਪਰ ਲੈਣਾ ਹੁੰਦਾ ਡਾਲਰ, ਉਹ ਵੇਸਟ ਆਫ ਮਨੀ ਆ, ਠੀਕ ਹੈ ਨਾ? ਇਦਾਂ ਦੀ ਗੱਲਬਾਤ ਹੁੰਦੀ ਆ। ਬਾਕੀ ਯਾਰ ਪਲੈਨਿੰਗ ਦੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਬਾਈ, ਪਲੈਨਿੰਗ ਹੈ ਹੀ ਨਹੀਂ। ਬਜਟ ਚੁੱਕ ਕੇ ਸਿੱਧਾ 40 ਮਿਲੀਅਨ ਹੋਰ ਵਧਾ ਤਾ, ਅਗਲੇ ਸਾਲ ਹੋਰ ਵਧਾ ਦੇਣਗੇ, ਹੋਰ ਵਧਾ ਦੇਣਗੇ, ਕਿਉਂਕਿ ਲੋਕਾਂ ਦਾ ਪੈਸਾ। ਫਿਰੌਤੀਆਂ ਰੋਜ਼ ਮੰਗ ਹੁੰਦੀਆਂ, ਫਿਰੌਤੀਆਂ ਦਾ ਇੱਥੇ ਜਿੰਨਾ ਮਰਜ਼ੀ ਸੁਣੀ ਜਾਓ, ਫਿਰੌਤੀਆਂ ਰੋਜ਼ ਮੰਗ ਹੁੰਦੀਆਂ। ਬਿਜ਼ਨਸਮੈਨ ਨਹੀਂ ਸੇਫ, ਆਮ ਬੰਦਾ ਨਹੀਂ ਸੇਫ ਇੱਥੇ। ਲੈ ਅੱਜ ਕਹਿ ਦੇਣ ਕਿ ਬਾਈ ਜਿਹੜਾ ਫਿਰੌਤੀ ਮੰਗਦਾ ਉਹਨੂੰ ਜੇਲ੍ਹ ਆ, ਜਿਹੜਾ ਇੱਥੇ ਗੋਲੀ ਚਲਾਉਂਦਾ ਉਹਨੂੰ ਜੇਲ੍ਹ ਆ। ਕਾਨੂੰਨ ਬਣ ਜਾਵੇ, 2 ਮਿੰਟ ਲੱਗਦੇ ਕਾਨੂੰਨ ਬਣਾਉਣ ਨੂੰ। Who cares? ਲੋਕ ਮਰਦੇ ਮਰੀ ਜਾਣ, ਜਿਹਦਾ ਜਵਾਕ ਜਾਂਦਾ, ਜਿਹਦਾ ਧੀ ਪੁੱਤ ਜਾਂਦਾ, ਉਹਨੂੰ ਔਖਾ ਨਾ, ਉਹਨਾਂ ਨੂੰ ਕੀ ਔਖਾ? ਆਪ ਤਾਂ ਨਜ਼ਾਰੇ ਨਾਲ ਤੁਰੇ ਫਿਰਦੇ ਆ। ਹਰੇਕ 5 ਸਾਲ ਜਿਹੜਾ MP MLA ਬਣ ਜਾਂਦਾ, ਉਹ ਕਹਿੰਦਾ 5 ਸਾਲ ਚੁੱਪ ਕਰਕੇ ਬੈਠੇ ਰਹੋ, ਪੈਸੇ ਆਉਣ ਦਿਓ, ਗਾਂਹ ਬਣਨਾ ਜਾਂ ਨਹੀਂ ਬਣਨਾ, ਬਸ ਠੀਕ ਆ। ਵੋਟਾਂ ਮੰਗਣ ਵੀ ਨਹੀਂ ਆਏ ਆ ਸਾਡੇ। ਹੁਣ ਇੱਥੇ ਮੈਂ ਕਈ ਵੇਲੇ ਰੌਲਾ ਪਾਉਣਾ ਆ, ਕਹਿਣਾ ਗਾ ਬੱਸਾਂ ਆਉਂਦੀਆਂ ਭਾਈ, ਇਹਨਾਂ ਦਾ ਜਿਹੜਾ ਜਿੱਥੇ ਬੱਸਾਂ ਚੱਲਦੀਆਂ ਯਾਰ, ਉੱਥੇ ਲਿਖ ਕੇ ਲਾ ਦੇਣ ਕਿ ਭਾਈ ਇੱਥੇ ਗੱਡੀਆਂ ਤੁਸੀਂ ਰੋਡ ਤੇ ਖੜੀਆਂ ਨਹੀਂ ਕਰ ਸਕਦੇ। ਜਿੱਥੇ ਬੱਸਾਂ ਚੱਲਦੀਆਂ ਉੱਥੇ ਤੁਸੀਂ ਰੋਡ ਤੇ ਗੱਡੀਆਂ ਖੜੀਆਂ ਨਹੀਂ ਕਰ ਸਕਦੇ। ਲੈ ਮਜਾਲ ਆ ਕਿ ਦੂਜੇ ਦਿਨ ਖੜੀਆਂ ਕਰ ਜਾਣ। ਕਾਨੂੰਨ ਬਣ ਗਿਆ ਤਾਂ ਟਿਕਟ ਮਿਲਦੀ ਹੈ, ਦਵੋ ਟਿਕਟਾਂ, ਪੈਸਾ ਬਣਾਉਣਾ ਬਣਾਓ। ਇੱਕ ਤਾਂ ਜਵਾਕਾਂ ਲਈ ਸੌਖਾ ਕਿ ਜਵਾਕ ਵਧੀਆ ਆਰਾਮ ਨਾਲ ਆਪਣੇ ਚੜ੍ਹਾਉਣ ਛੱਡਣ। ਇਹਨਾਂ ਤਾਂ ਆਪਣੇ ਇੱਥੇ ਆਪਣੇ ਹੀ ਸਮਝ ਕੇ ਬੈਠੇ ਆ, ਸਿਟੀ ਦੀ ਪਲੈਨਿੰਗ ਆ। ਸਿਰਫ ਵੋਟਾਂ ਦਾ ਚੱਕਰ ਆ ਕਿ ਲੋਕ ਉਹ ਗੁੱਸੇ ਹੋਣਗੇ, ਡਰਦੇ ਆ ਅਸੀਂ ਵੋਟਾਂ ਦਾ ਕਰਕੇ, ਕਿਉਂਕਿ ਪੈਸਾ, ਕੁਰਸੀ ਮਿਲ ਗਈ, ਕੁਰਸੀ ਕੋਈ ਵੀ ਨਹੀਂ ਛੱਡਣੀ ਚਾਹੁੰਦਾ। ਕਈ ਹੁਣ ਬੰਦੇ ਕਹਿੰਦੇ ਅਸੀਂ ਸੇਵਾ ਕਰਦੇ, ਅਗਲਾ ਕਹਿੰਦਾ ਮੈਂ ਸੇਵਾ ਲੈਣੀ ਨਹੀਂ, ਅਗਲਾ ਕਹਿੰਦਾ ਮੈਂ ਤਾਂ ਸੇਵਾ ਡੰਡੇ ਨਾਲ ਕਰਨੀ ਆ। ਕਈ ਮੈਂ ਵੀਡੀਓ ਪਾਉਣਾ ਹੁੰਨਾ, ਉਹਦਾ ਮਤਲਬ ਬਹੁਤ ਵਧੀਆ ਨਿਕਲਦਾ। ਉਹ ਕਈ ਵੇਲੇ ਸਮਝਣ ਵਾਲਾ ਜਿਹੜਾ ਛੇਤੀ ਸਮਝਦਾ ਨਹੀਂ, ਉਹ ਪੁੱਠੀਆਂ ਲੈ ਜਾਂਦਾ ਕਿ ਇਹਨੂੰ ਐ ਬੋਲਿਆ, ਇਹਨੂੰ ਐ ਬੋਲਿਆ। ਦਿਮਾਗ ਨਾਲ ਸੋਚ ਕੇ ਦੇਖੋ ਕਿ ਪਾਰਟੀਆਂ ਦੀ ਵੀਡੀਓ ਆ ਜਾਂ ਕੋਈ ਪਾਈ ਆ ਰਾਜਨੀਤੀ, ਮੈਂ ਕੋਈ ਵੀਡੀਓ ਉੱਦਾਂ ਨਹੀਂ ਪਾਉਂਦਾ ਬਿਨਾਂ ਮਤਲਬ ਤੋਂ, ਕਿਉਂਕਿ ਮੈਨੂੰ ਹੁੰਦਾ ਯਾਰ ਕਿਸੇ ਨੂੰ ਪਤਾ ਲੱਗੇ, ਕਿਉਂਕਿ ਜਵਾਕ ਦੇਖਦੇ ਆ, ਕਿਉਂਕਿ ਸਾਡੇ ਜਵਾਕ ਜਾਂਦੇ ਆ ਸਕੂਲੇ, ਉਹ ਚੈਨਲ ਦੇਖਦੇ ਆ ਜਾਂ ਕੋਈ ਹੋਰ ਹੁੰਦਾ, ਮੈਨੂੰ ਹੁੰਦਾ ਕਿ ਕਿਸੇ ਨੂੰ ਗਲਤ ਨਾ ਹੋਵੇ, ਇਸ ਕਰਕੇ ਵੀਡੀਓ ਗਲਤ ਨਹੀਂ ਪਾਈਦੀ, ਸਹੀ ਪਾਈਦੀ। ਜੇ ਕਿਸੇ ਨਾਲ ਲੜੀ ਦਾ ਵੀ ਸਹੀ ਤਰੀਕੇ ਨਾਲ ਲੜੀ ਦਾ ਕਿ ਭਾਈ ਆਹ ਚੀਜ਼ ਗਲਤ ਆ, ਪੈਸੇ ਪੇ ਕੀਤੇ ਆ, ਕੰਮ ਪ੍ਰੋਪਰ ਦਿਓ, ਠੀਕ ਹੈ ਨਾ? ਗਲਤ ਕਿਸੇ ਨਾਲ ਆਪਾਂ ਬਹਿਸ ਨਹੀਂ ਕਰੀਦੀ, ਗਲਤ ਕੁਛ ਨਹੀਂ ਕਰੀਦੀ। ਤੁਸੀਂ ਪੈਸੇ ਦਿੱਤੇ ਆ, ਤੁਸੀਂ ਸਰਵਿਸ ਗੁੱਡ ਦਵੋ ਯਾਰ, ਹੱਕ ਬਣਦਾ ਅਗਲੇ ਦਾ, ਕਿਉਂਕਿ ਅਗਲਾ ਮਿਹਨਤ ਨਾਲ ਕਮਾਉਂਦਾ ਬਈ, 2000 ਕਮਾਉਂਦਾ, 2000 ਦਾ ਤੇ $500 ਤੁਹਾਡੀ ਗੱਡੀ ਤੇ ਜਾਂ ਕਿਤੇ ਤੁਸੀਂ ਲਾਇਆ ਵਾ ਤੇ ਕੰਮ ਨਹੀਂ ਹੋਇਆ ਤਾਂ ਅਗਲੇ ਦੁੱਖ ਤਾਂ ਹੁੰਦਾ ਹੀ ਆ ਪੁੱਤ। ਇਸ ਕਰਕੇ ਆ ਕਈ ਗੱਲਾਂ ਵਾ, ਫਿਰ ਵੀ ਕਰਾਂਗੇ। ਚਲ ਅੱਜ ਬੈਠੇ ਮੈਂ ਕਿਹਾ ਯਾਰ ਉਹ ਬਾਈ ਪੁੱਛਦੇ ਫਲਾਨਾ ਧਮਕੜਾ ਏਦਾਂ, ਮੈਂ ਕਿਹਾ ਚੱਲ ਕਰਨੀਆਂ ਚਾਹੀਦੀਆਂ, ਕਿਸੇ ਨੂੰ ਕਿਸੇ ਨੂੰ ਤਾਂ ਸਮਝ ਲੱਗੂ। ਫ੍ਰੀ ਕੈਨੇਡਾ ਦੇ ਵਿੱਚ ਕੁਛ ਵੀ ਨਹੀਂ, ਨਥਿੰਗ ਐਨੀ ਵਰਲਡ ਫ੍ਰੀ। ਬਾਕੀ ਇੰਡੀਆ ਬਾਰੇ ਜਿਹੜੀ ਮੈਂ ਅਗਲੀ ਵੀਡੀਓ ਬਣਾਉਣਾ ਆ, ਮੈਨੂੰ ਲੱਗਦਾ ਜਿਹੜਾ ਹਜ਼ਾਰ ਹਜ਼ਾਰ ਡਾਲਰ ਮੰਗਦੇ ਭਿਖਾਰੀ ਬਣੇ ਅਸੀਂ, ਉਹਦੀ ਵੀਡੀਓ ਪਾਉਣੀ ਆ, ਉਹ ਅਗਲੀ ਵਾਰ ਪਾਵਾਂਗੇ। ਕਿਰਤ ਕਰਨ ਵਾਲੇ ਬਣੀਏ, ਭਿਖਾਰੀ ਨਾ ਬਣੀਏ। ਭਿਖਾਰੀ ਤਾਂ ਹਰੇਕ ਬਣਾਉਣ ਨੂੰ ਇੱਥੇ ਸਾਡੇ ਬਣਾਉਣ ਨੂੰ ਤਿਆਰ ਆ, ਉਹ ਵੀ ਮੈਂ ਅਗਲੀ ਵੀਡੀਓ ਤੇ ਬਣਾਉਂਗਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।